ਤੁਸੀਂ ਹੋ ਨਿਰਮਲ ਸਿੰਘ? ਕੱਟ ਨਹੀਂ ਲੱਗਣਾ ਚਾਹੀਦਾ। ਮੇਰਾ ਜ਼ਿਲ੍ਹਾ ਮੇਰਾ, ਮੇਰੇ ਲੋਕ ਨੇ, ਆੜਤੀ ਵੀ ਆਪਣੇ ਤੇ ਕਿਸਾਨ ਵੀ ਆਪਣੇ, ਹੈ ਨਾ? ਕਿਸੇ ਤਰ੍ਹਾਂ ਦਾ ਵੀ ਕੱਟ ਬਰਦਾਸ਼ਤ ਨਹੀਂ ਹੋਣਾ, ਅਦਰਵਾਈਜ਼ ਕਾਰਵਾਈ ਹੋਏਗੀ, ਇਹ ਧਿਆਨ ਰੱਖਣਾ।
ਸਰ, ਅਸੀਂ ਐਕਟ ਤੇ ਆੜਤੀਆਂ ਨੇ ਸਾਰਿਆਂ ਨੇ ਮੀਟਿੰਗ ਕੀਤੀ ਸੀ ਪਹਿਲਾਂ, ਸ਼ੈਲਰ ਵਾਲੇ ਵੀ।
ਹਾਂ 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 ਹਾਂ, ਨਾਲੇ ਅੱਗੇ ਲੋਕ ਅਫੈਕਟਡ ਆਏ ਨੇ ਹੜ੍ਹਾਂ ਤੋਂ, ਹੈ ਨਾ, ਪਰੇਸ਼ਾਨ ਨੇ।
ਉਹ ਕਹਿੰਦੇ ਸੀ ਜਿਹੜਾ ਮਾਲ ਠੀਕ ਹੋਏਗਾ ਪੂਰੇ ਰੇਟ 'ਚ ਆਏਗਾ, ਕੋਈ ਕੱਟ ਨਹੀਂ ਹੋਏਗਾ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਸੋ ਵਧਾਈਆਂ ਜੀ ਤੁਹਾਨੂੰ।
ਅੱਜ ਉਹਦੀ ਵੀ ਸਹਿਮਤੀ ਹੈ ਸਰ,
ਤੇ ਕੱਲ ਸ਼ਾਮ ਤੱਕ ਪੈਸੇ ਇਹਨਾਂ ਦੇ ਖਾਤੇ 'ਚ, ਕੱਲ ਪੈਸੇ ਵੀ ਪੈ ਜਾਣਗੇ ਤੁਹਾਡੇ ਖਾਤੇ 'ਚ।
ਪਾ ਦੇਣੇ ਜੀ। ਠੀਕ ਹੈ ਸਰ।
अररिया, बिहार अररिया से।
ਹੈਂ, अररिया बिहार से है ना?
हाँ, बिहार से। हाँ जी, हाँ जी।
सो आप भी बड़ी कठिन मेहनत करते हो, है ना?
हाँ जी, हाँ जी।
तो आगे भी जहाँ आते हो
हाँ, यहाँ तो बाबू के पास 8-9 साल से हम आते हैं।
तो ठीक दिहाड़ी बनती है?
हाँ, सब कुछ ठीक होता है।
ठीक बनता है ना? Okay okay okay. Daljit ਇਹ ਕਿੱਥੋਂ ਹੈ?
ਇਹ ਵੀ ਅੱਛੀ ਹੈ ਜੀ। ਤੇ ਇੱਧਰ ਆਪਣੇ ਐਮਾ ਗੁਜਰ ਦੀ ਘਰ ਚੱਕੀ ਚੱਕੀ ਵਾਲੇ ਜੀ।
ਐ ਗੁਜਰ, ਹਾਂ ਹਾਂ, ਨਹੀਂ ਠੀਕ ਹੈ, ਵਧੀਆ ਵਧੀਆ, ਠੀਕ ਹੈ।
ਇਹ ਵੀ ਅੱਛੇ ਟੇਸ਼ਨ ਵਾਲੇ।
ਦਲਜੀਤ ਹੋਣੇ ਆਏ ਦੇ ਆ?
ਨਹੀਂ, ਚੱਕੀ ਉਹ ਗਿਆ ਘਰ ਜਰਾ।
ਹਾਂ,
ਇਹ ਜੈਣੀ ਦਵਾਈ ਦੀ ਢੇਰੀ ਵੀ ਦੇਖੋ ਜੀ।
ਜੈਣੀ,
ਸਰ, ਉੱਧਰ ਦੀ ਸਾਡੇ ਕੋਲ ਗਾਹਕ ਬੜੇ ਜੀ।
ਅੱਛਾ,
ਹਾਂਜੀ, ਭਿੰਦੇ ਭਾਈ ਆਓ, ਅੱਗੇ ਆਓ।
ਕੌਣ ਨੇ ਮਾਲਕ?
ਆ ਜੀ ਆਲਾ ਉਹਦੇ ਕਿੱਧਰ ਗਿਆ ਸ਼ੋਕ?
ਅੱਛਾ, ਮਾਨੂੰ ਤੁਹਾਡੇ ਏਰੀਏ ਦੇ ਬੰਦੇ ਇਹ ਆ ਨੇ ਜੈਣੀ ਤੋਂ।
ਹਾਂਜੀ,
ਹਾਂਜੀ ਹਾਂਜੀ, ਉਧਰ ਰੈਡੀ।
ਚਲੋ, ਤੇ ਇਹ ਏਜੰਸੀ ਕਿਹੜੀ ਹੈ?
ਇਸ ਨੇ ਇੱਕੋ ਹੀ ਹੈ ਸਾਰੀ ਜੀ, ਜਿਹੜੀ ਇਹ ਮੇਰੇ ਵਾਲੀ ਮੰਡੀ ਸਾਰੀ ਇਹ ਪਨਗਰੇਨ ਕੋਲ ਹੀ ਸਰ।
ਇੱਕੋ ਹੀ ਹੈ। ਓਕੇ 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 ਓਕੇ, ਠੀਕ ਹੈ।
ਜੀ ਜੀ ਸਰ।
ਨਹੀਂ ਵਧੀਆ ਵਧੀਆ, ਲਿਆਓ ਲਿਆਓ, ਮੂੰਹ ਮਿੱਠਾ ਕਰਾਈਏ। ਕੀ ਨਾਂ ਤੁਹਾਡਾ?
ਭਿੰਦੇ ਭਾਈ ਫੋਟੋ ਖਿੱਚੋ।
ਨਰਿੰਦਰ ਸਿੰਘ ਜੀ, ਨਰਿੰਦਰ ਸਿੰਘ ਜੀ।
ਹਾਂਜੀ, ਇੰਦਰ ਜੀ। ਚਲੋ, ਤੇ ਕੱਲ ਇਹਨਾਂ ਦੇ ਖਾਤੇ 'ਚ ਪੈਸੇ। ਇੰਸਪੈਕਟਰ ਸਾਹਿਬ ਕਿੱਥੇ ਹੋ?
ਠੀਕ ਸਰ, ਠੀਕ,
ਰਾਜ ਜੀ
ਅੱਜ ਹੀ ਸਰ ਕਰਵਾ ਦਾਂਗੇ।
ਅੱਜ ਹੀ, ਕਿਆ ਹੀ ਬਾਤ।
ਬੜੀਆ ਸਰ।
ਲਓ ਜੀ, ਅੱਜ ਹੀ ਪੈਸੇ। ਕਿੰਨੀ ਕੁ ਹੈ?
ਦਾਣਾ ਮੰਡੀਆਂ ਦਾ ਦੌਰਾ ਕੀਤਾ ਗਿਆ ਜੀ, ਕੀ ਕਹਿਣਾ ਆਪ ਜੀ ਦਾ ਜੀ?
ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰੀ ਵਿਧਾਨ ਸਭਾ ਭੋਆ ਦੀ ਬੜੀ ਨਾਮਵਰ ਮੰਡੀ ਸਰਨਾ ਮੰਡੀ, ਉੱਥੇ ਅੱਜ ਪਰਚੇਜ਼ ਸ਼ੁਰੂ ਕਰਾਈ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਪੈਡੀ ਦੀ ਪ੍ਰੋਕਿਉਰਮੈਂਟ ਦਾ ਸਿਲਸਿਲਾ ਉਹ ਡੇ ਬਾਈ ਡੇ ਤੇਜ਼ ਹੋ ਰਿਹਾ। ਭਾਵੇਂ ਹੜ੍ਹਾਂ ਦੀ ਮਾਰ ਝੱਲ ਕੇ ਪੰਜਾਬ ਦਾ ਕਿਸਾਨ ਮੰਡੀਆਂ 'ਚ ਆ ਰਿਹਾ, ਪਰ ਇਹਦੇ ਬਾਵਜੂਦ ਉਹ ਚੜ੍ਹਦੀ ਕਲਾ 'ਚ ਆ ਔਰ ਬੜਾ ਸ਼ਾਨਦਾਰ ਜਿਹੜਾ ਉਹ ਮੈਂ ਸਮਝਦਾ ਵੀ ਝੋਨਾ ਇਸ ਵਾਰ ਮੰਡੀ 'ਚ ਕੁਆਲਿਟੀ ਦੇ ਪੱਖ ਤੋਂ ਵਧੀਆ ਆ ਰਿਹਾ। ਸੋ ਪੰਜਾਬ ਦੇ ਅੰਦਰ ਹੁਣ ਤੱਕ 11,23,000 MT ਝੋਨਾ ਮੰਡੀਆਂ 'ਚ ਪਹੁੰਚਿਆ, ਜਿਹਦੇ ਵਿੱਚੋਂ 10.5 ਲੱਖ MT ਜਿਹੜਾ ਖਰੀਦਿਆ ਜਾ ਚੁੱਕਿਆ ਔਰ 2399 ਰੁਪਏ MSP ਦੇ ਮੁਤਾਬਕ 2085 ਕਰੋੜ ਰੁਪਈਆ ਉਹ ਕਿਸਾਨਾਂ ਦੇ ਖਾਤਿਆਂ 'ਚ ਜਾ ਚੁੱਕਿਆ। ਸੋ 24-24 ਘੰਟੇ ਦੇ ਅੰਦਰ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦਾ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਐਲਾਨ ਆ, ਉਹਨੂੰ ਵਫਾ ਕੀਤਾ ਜਾ ਰਿਹਾ, ਉਹ 'ਤੇ ਅਮਲ ਕੀਤਾ ਜਾ ਰਿਹਾ। ਸੋ ਅੱਜ ਵੀ ਇਸ ਮੰਡੀ ਦੇ ਅੰਦਰ ਦੋ ਢੇਰੀਆਂ ਦੀ ਤੁਲਨਾ, ਕਿਸੇ ਵੀ ਤਰ੍ਹਾਂ ਦੀ ਕੋਈ ਕਿਸਾਨ ਨੂੰ ਮੰਡੀ 'ਚ ਦਿੱਕਤ ਨਾ ਆਵੇ। ਤੇ ਮੈਂ ਇੱਕ ਅਪੀਲ ਆਪਣੇ ਪਿਆਰੇ ਕਿਸਾਨ ਵੀਰਾਂ ਨੂੰ ਵੀ ਕਰਨੀ ਚਾਹੁੰਦਾ ਕਿ ਉਹ ਭਾਵੇਂ ਇੱਕ ਦਿਨ ਝੋਨਾ ਲੇਟ ਵੱਢ ਕੇ ਲੈ ਕੇ ਆਉਣ, ਝੋਨਾ ਮਤਲਬ ਇਸ ਤਰ੍ਹਾਂ ਸਵਾਰ ਕੇ ਲੈ ਕੇ ਆਉਣ ਕਿ ਮੰਡੀ 'ਚ ਕੋਈ ਦਿੱਕਤ ਨਾ ਪੈਦਾ ਹੋਵੇ। ਸੋ ਅਸੀਂ ਸਭ ਨੇ ਰਲ ਕੇ ਇੱਕ ਦੂਜੇ ਦੇ ਹਿੱਤਾਂ ਦਾ ਖਿਆਲ ਰੱਖਣਾ। ਸੋ ਲਗਾਤਾਰ ਸਾਡੇ ਸਾਰੇ ਅਧਿਕਾਰੀ ਸਾਹਿਬਾਨ, ਸਾਡਾ ਪ੍ਰਸ਼ਾਸਨ ਮੰਡੀਆਂ ਦੇ ਅੰਦਰ ਪ੍ਰੋਕਿਉਰਮੈਂਟ ਨੂੰ ਸੁਚਾਰੂ ਬਣਾਉਣ ਦੇ ਲਈ ਉਹ ਆਪਣੀ ਨਿਗਾਹ ਰੱਖ ਰਿਹਾ। ਪੂਰੇ ਅਸੀਂ ਅਲਰਟ ਹੈਗੇ ਆ ਔਰ ਅਸੀਂ ਉਮੀਦ ਕਰਦੇ ਹਾਂ ਵੀ ਸੀਜ਼ਨ ਜਿਹੜਾ ਆ ਇੱਕ ਵਾਰ ਫਿਰ ਸਾਰੀਆਂ ਹੀ ਉਹ ਫੈਕਲਟੀਜ਼ ਜਿਹੜੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਨੇ, ਉਹਨਾਂ ਦੇ ਲਈ ਇਹ।